ਰਾਤ ਦਾ ਖਾਣਾ ਖਾਣ ਤੋਂ ਬਾਅਦ ਮੈਰੀਟੋਰੀਅਸ ਸਕੂਲ ਦੇ ਬੱਚਿਆਂ ਦੀ ਸਿਹਤ ਵਿਗੜ ਗਈ ਹੈ ਜਿਨ੍ਹਾਂ ਨੂੰ ਕੀ ਸਿਵਲ ਹਸਪਤਾਲ ਦਾਖਲ ਕਰਾਉਣਾ ਪੈ ਗਿਆ ਤਾਂ ਬੀਤੀ ਰਾਤ ਗੁਰਦਾਸਪੁਰ ਦੇ ਮੈਰੀਟੋਰੀਅਸ ਸਕੂਲ ਦੇ ਵਿੱਚ ਉਸ ਵੇਲੇ ਹੜਕਾ ਪਮਚਿਆ ਜਦੋਂ ਰਾਤ ਦਾ ਖਾਣਾ ਖਾਣ ਤੋਂ ਬਾਅਦ ਅਚਾਨਕ ਵਿਦਿਆਰਥੀਆਂ ਦੀ ਸਿਹਤ ਵਿਗੜਨੀ ਸ਼ੁਰੂ ਹੋ ਗਈ ਹੈ ਕਈ ਵਿਦਿਆਰਥੀਆਂ ਨੂੰ ਉਲਟੀਆਂ ਤੇ ਕਈ ਵਿਦਿਆਰਥੀ ਤਾਂ ਬੇਹੋਸ਼ ਤੱਕ ਹੋ ਗਏ ਨੇ ਜਿਸ ਤੋਂ ਤੁਰੰਤ ਬਾਅਦ ਵਿਦਿਆਰਥੀਆਂ ਨੂੰ ਗੁਰਦਾਸਪੁਰ ਦੇ ਸਰਕਾਰੀ ਹਸਪਤਾਲ ਵਿਖੇ ਇਲਾਜ ਲਈ ਦਾਖਲ ਕਰਵਾਇਆ ਗਿਆ ਜਿੱਥੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ ਤੇ ਡਾਕਟਰਾਂ ਦਾ ਇਹ ਕਹਿਣਾ ਹੈ ਕਿ ਫੂਡ ਪాయిਜ਼ਨਿੰ ਇਹਤ ਖਰਾਬ ਹੋਈ ਹੈ ਵਿਦਿਆਰਥੀਆਂ ਦਾ ਇਲਾਜ ਕੀਤਾ ਜਾ ਰਿਹਾ ਹੈ ਤੇ ਸਾਰੇ ਵਿਦਿਆਰਥੀ ਖਤਰੇ ਤੋਂ ਬਾਹਰ ਨੇ ਡਾਕਟਰ ਦਾ ਇਹ ਕਹਿਣਾ ਹੈ ਕਿ ਰਾਤੀ 8 ਬੱਚੇ ਆਏ ਸਨ ਜਿਨ੍ਹਾਂ ਦੀ ਉਮਰ 16 ਤੋਂ 17 ਸਾਲ ਦੇ ਦਰਮਿਆਨ ਹੈ ਤੇ ਫੂਡ ਪੋਇਜ਼ਨਿੰਗ ਕਰਕੇ ਉਹਨਾਂ ਦੀ ਸਿਹਤ ਵਿਗੜੀ ਹੈ ਬੱਚਿਆਂ ਦੇ ਮਾਤਾ ਪਿਤਾ ਦਾ ਕਹਿਣਾ ਹੈ ਕਿ ਸਕੂਲ ਵੱਲੋਂ ਸਹੀ ਖਾਣਾ ਨਹੀਂ ਦਿੱਤਾ ਗਿਆ ਪਹਿਲਾਂ ਵੀ ਕਈ ਵਾਰ ਸ਼ਿਕਾਇਤ ਕੀਤੀ ਗਈ ਹੈ ਪਰ ਖਾਣ ਵਿੱਚ ਕੋਈ ਸੁਧਾਰ ਨਹੀਂ ਹੋਇਆ ਤੇ ਹੁਣ ਬੱਚਿਆਂ ਦੀ ਸਿਹਤ ਦੇ ਨਾਲ ਖਿਲਵਾੜ ਹੋ ਰਿਹਾ ਉਹਨਾਂ ਦਾ ਇਹ ਕਹਿਣਾ ਕਿ ਸਾਰੇ ਬੱਚੇ ਸਕੂਲ ਦੇ ਹੋਸਟਲ ਦੇ ਵਿੱਚ ਹੀ ਰਹਿੰਦੇ ਨੇ ਹਾਲਾਂਕਿ ਦੱਸਦੇ ਗਏ ਕਿ ਬੱਚਿਆਂ ਦਾ ਇਹ ਕਹਿਣਾ ਹੈ ਕਿ ਉਹਨਾਂ ਨੇ ਰਾਤੀ ਖਾਣਾ ਖਾਧਾ ਤੇ ਹੋ ਗਈ ਹੈ ਸਕੂਲ ਦੇ ਪ੍ਰਿੰਸੀਪਲ ਦਾ ਇਹ ਕਹਿਣਾ ਕਿ ਬੱਚਿਆਂ ਨੂੰ ਬਿਲਕੁਲ ਸਾਫ਼ ਸੁਥਰਾ ਖਾਣਾ ਦਿੱਤਾ ਜਾ ਰਿਹਾ ਹੈ ਹਾਲਾਂਕਿ ਹੁਣ ਇਸ ਮਾਮਲੇ ਦੇ ਵਿੱਚ ਮਾਪਿਆਂ ਚ ਕਾਫੀ ਰੋਸ ਵਖਾਈ ਦੇ ਰਿਹਾ ਹੈ ਸਾਦੀ ਸਾਦੀ ਪ੍ਰੋਬਲਮ ਹੈ ਇਹਨੂੰ ਕੀ ਨਾਂ ਦੇ ਮੰਪ੍ਰੀਤ ਕੀ ਦਿੱਕਤ ਆ ਇਹਦਾ ਮੈਨੂੰ ਕੁਝ ਨਹੀਂ ਮੈਨੂੰ ਨਾ ਪਹਿਲਾਂ ਹੀ ਦਿੱਕਤ ਹੈ ਸਾਦੀ ਮੈਂ ਟੈਨਸ਼ਨ ਆ ਜਾਂਦੀ ਮੈਨੂੰ ਉਹ ਸਾਹ ਨਹੀਂ ਆਉਂਦਾ ਫਿਰ ਉਹ ਮੇਰੀ ਫਰੈਂਡ ਬਿਮਾਰ ਹੋ ਗਈ ਉਹਨੂੰ ਦੇਖ ਕੇ ਮੈਂ ਬਿਮਾਰ ਹੋ ਗਈ ਫਿਰ ਮੈਨੂੰ ਵੈਸੇ ਬਿਮਾਰ ਹੋਏ ਬੱਚੇ ਸਾਰੇ ਕੁਝ ਪਤਾ ਸਾਰੇ ਕਹਿ ਰਹੇ ਕਿ ਖਾਣਾ ਖਾਣ ਤੋਂ ਬਾਅਦ ਕੋਈ ਦਿੱਕਤ ਆਈ ਇਦਾਂ ਦਾ ਕੁਝ ਹੋਇਆ ਹੈ ਮੈਂ ਤੇ ਅੱਜ ਖਾਣਾ ਵੀ ਨਹੀਂ ਖਾਧਾ ਨਾ ਹੀ ਮੈਮ ਉਹ ਮੈਡੀਸਿਨ ਲਈ ਆ ਮੈਨੂੰ ਹੁੰਦਾ ਆ ਫਰੈਂਡ ਮੈਨੂੰ ਸ਼ਾਇਦ ਰੋਟੀ ਨਾਲ ਹੀ ਹੋਇਆ ਹੋਈ ਮੈਨੂੰ ਪਤਾ ਨਹੀਂ ਆ ਹੁਣ ਖਾਣਾ ਖਾਣ ਤੋਂ ਬਾਅਦ ਹੋਈ ਹਾਂਜੀ ਸਾਰਿਆਂ ਨੂੰ ਖਾਣਾ ਖਾਣ ਤੋਂ ਬਾਅਦ ਹੀ ਹੋਈ ਕਿੰਨੇ ਕੁ ਬੱਚੇ ਇਹਦੇ ਇੱਥੇ ਆਏ ਨੇ ਇੱਥੇ 7-8 ਤੇ ਆਏ ਆ 8 ਕੁ ਬੱਚੇ ਜਦੋਂ ਖਾਣਾ ਖਾ ਕੇ ਉਹ ਲੋਕ ਸੋ ਗਏ ਸੀ ਯਾਰ ਕਿ ਮੈਨੂੰ ਦਿੱਕਤ ਹੈ ਕਿ ਬਾਅਦ ਚ ਹੋਈ ਨਹੀਂ ਬਾਅਦ ਹੋਈ ਆ ਖਾਣਾ ਖਾਣਾ ਸਾਡਾ ਵਧੀਆ ਹੁੰਦਾ ਆਪਾਂ ਮਾਣਾ ਨਹੀਂ ਕਹਿੰਦੇ ਖਾਣਾ ਵਧੀਆ ਸਾਡਾ ਖਾਣੇ ਨਾਲ ਪ੍ਰੋਬਲਮ ਨਹੀਂ ਆ ਸਕਦੀ ਮੈਂ ਕਿਸ ਚੀਜ਼ ਨਾਲ ਮਾਰਦੀ ਕਿਉਂ ਆਈ ਹੈ ਇਹ ਪ੍ਰੋਬਲਮ ਸ਼ਾਇਦ ਮੇਡਿਸਿਨ ਨਾਲ ਗਾਦੀ ਮੇਡਿਸਿਨ ਆਇਰਨ ਦੀ ਹਾਂਜੀ ਆਇਰਨ ਦੀ ਦਿੱਤੀ ਸੀ ਗੋਲੀ ਸਾਨੂੰ ਪਹਿਲਾਂ ਵੀ ਖਾਂਦੇ ਜਾਈਦੇ ਆਇਰਨ ਸਾਨੂੰ ਪਿਛਲੇ ਸਕੂਲਾਂ ਚ ਦਿੱਤੀ ਜਾਂਦੀ ਸੀ ਇਹ ਪਾ ਖਾਂਦੀ ਪਰ ਮੈਂ ਨਹੀਂ ਖਾਂਦੀ ਮੈਂ ਨਹੀਂ ਖਾਂਦੀ ਆਇਰਨ ਦੀ ਗੋਲੀ ਠੀਕ ਹੈ ਬਾਕੀ ਕੀ ਨਾ ਜੀ ਮੇਰਾ ਨਾਮ ਪੂਜਾ ਕੀ ਨਾਮ ਬੱਚਾ ਮੰਨਤ ਤੁਸੀਂ ਕਿੱਥੋਂ ਦੇ ਆ ਬੱਚਾ ਬੱਚੇ ਨਾਲ ਹੀ ਪੇਟ ਦੀ ਪ੍ਰੋਬਲਮ ਗੈਸ ਕਰਕੇ ਸ਼ਾਇਦ ਖਾਣਾ ਸਫਾਈ ਨਾਲ ਨਹੀਂ ਮਿਲ ਰਿਹਾ ਇਸ ਕਰਕੇ ਹਾਂਜੀ ਕਾਫੀ ਵਾਰ ਤੇ ਕਿਹਾ ਬੱਚਿਆਂ ਨੂੰ ਵੀ ਸਾਫ ਸੁਥਰਾ ਖਾਣਾ ਦੇਣਾ ਚਾਹੀਦਾ ਬੱਚਿਆਂ ਨੂੰ ਬਾਕੀ ਪੜ੍ਹਾਈ ਤੇ ਵਧੀਆ ਆ ਬਸ ਖਾਣੇ ਦੀ ਦਿੱਕਤ ਆ ਪਹਿਲਾਂ ਵੀ ਆਂਦੀ ਰਹੀ ਦਿੱਕਤ ਹਾਂਦੀ ਰਹੀ ਬੱਚੇ ਚਲੋ ਕਈ ਵਾਰੀ ਪੱਚਦੀ ਚੀਜ਼ ਕਈ ਵਾਰੀ ਨਹੀਂ ਪੱਚਦੀ ਹੁਣ ਕੀ ਕੰਡੀਸ਼ਨ ਆ ਬੱਚੇ ਦੇ ਫਿਲਹਾਲ ਤੇ ਅਸੀਂ ਘਰ ਲੈ ਚੁਣੇ ਆ ਤੇ ਪ੍ਰਾਈਵੇਟ ਹਸਪੀਟਲ ਦਿਖਾਵਾਂਗੇ ਨੇ ਬੱਚਿਆਂ ਦੀ ਇੰਤਜ਼ਾਰ ਜ਼ਿਆਦਾ ਹੋ ਜਾਂਦੀ ਖਰਾਬ ਖਾਣੇ ਕਰਕੇ ਤੇ ਫਿਰ ਸਕੂਲ ਦੀ ਦੇਖਿਆ ਕਿ ਬੱਚੇ ਜਿਹੜੇ ਬਹੁਤ ਜ਼ਿਆਦਾ ਹਾਂਜੀ ਹਾਂਜੀ ਹਾਂ ਦੇਖੇ ਨਹੀਂ ਜਾ ਰਹੇ ਇਤਿਹਾਹੀ ਕਵਾਂਗੇ ਕਿ ਬੱਚਿਆਂ ਵੱਲ ਥੋੜਾ ਧਿਆਨ ਦਿੱਤਾ ਜਾਏ ਟੀਚਰਾਂ ਨੂੰ ਵੀ ਖਾਣੇ ਸਾਫ਼ ਸੁਥਰਾ ਹਰ ਚੀਜ਼ ਬੱਚਿਆਂ ਦੀ ਦੇਖੀ ਜਾਏ ਕਿਉਂਕਿ ਮਾਪਿਓ ਕਾਫੀ ਹੱਦ ਤੱਕ ਬੱਚੇ ਨੂੰ ਬਹੁਤ ਮੁਸ਼ਕਲ ਨਾਲ ਪਾਲਦੇ ਆ ਤੇ ਜੇ ਬੱਚਿਆਂ ਦੀ ਆ ਹਾਲਤ ਤੇ ਮਾਪਿਓ ਦੀ ਕੀ ਹਾਲਤ ਹੋਏਗੀ ਨਾਮ ਡਾਕਟਰ ਕ੍ਰਿਤੀ ਹੈ ਇਸ ਟਾਈਮ ਦੇਖੋ 10:00 10:00 ਵਜਰੇ ਨੇ ਬੱਚੇ ਆ ਦੇ ਕੋ 9:30 ਆਏ ਸੀ ਮੇਰੀ ਟੂਰੀਅ ਸਕੂਲ ਦੇ ਬੱਚੇ ਨੇ 60 ਕੁੜੀਆਂ ਆਈਆਂ ਸੀ ਕੰਪਲੇਨ ਇਹਨਾਂ ਦੀ ਇਹ ਹੀ ਆ ਕਿ ਫੂਡ ਪੋਇਜ਼ਨਿੰਗ ਹੋਇਆ ਵੈ ਅਚਾਨਕ ਆਇਨੇ ਵੋਮਿਟਿੰਗ ਦੇ ਨਾਲ ਡਾਇਰੀਆ ਹੀ ਥੋੜਾ ਜਿਹਾ ਟੈਨਸ਼ਨ ਬੱਚਿਆਂ ਨੂੰ ਜ਼ਿਆਦਾ ਹੀ ਕਾਫੀ ਖਬਰਾਈ ਹੋਈਆਂ ਸੀ ਤਾਂ ਆਪਾਂ ਇਹਨਾਂ ਨੂੰ ਬੇਸਿਕ ਐਮਰਜੈਂਸੀ ਪ੍ਰੀਟਮੈਂਡ ਦਿੱਤਾ ਵੈ ਜਿਹਦੇ ਚ ਆਪਾਂ ਇਹਨਾਂ ਨੂੰ ਇੰਜੈਕਸ਼ਨ ਐਸੀਲੋਕ ਔਨ ਦੈਨ ਹਾਈਡਰੋਕੋਟ ਮੈਟ੍ਰੋਜੀਲ ਸਭ ਕੁਝ ਲਗਾਤਾ ਵੈ ਤੇ ਇਹਨਾਂ ਸਾਰਿਆਂ ਦੀ ਉਮਰਾਂ ਬੱਚੀਆਂ ਦੀ 15 ਤੋਂ 16 ਦੇ ਵਿੱਚ ਪ੍ਰੋਬਬਲ ਮੈਂ ਕੀ ਹੈ ਕਸਾਣਾ ਕੁਝ ਨਾ ਜਦੋਂ ਆਪਾਂ ਨਾ ਤੋਂ ਪੁੱਛਿਆ ਹਿਸਟਰੀ ਲਿੱਤੀ ਹੈ ਤਾਂ ਉਹਦੇ ਚ ਇਹੀ ਕਹਿ ਰਹੇ ਨੇ ਕਿ ਇਹਨਾਂ ਨੇ ਕੁਝ ਖਾਦਾ ਵੈ ਕਿ ਡਿਨਰ ਕਰਨ ਤੋਂ ਬਾਅਦ ਇਹਨਾਂ ਦੀ ਅਚਾਨਕ ਹੀ ਪੇ ਦਰਦ ਸ਼ੁਰੂ ਹੋਇਆ ਵੈ ਤਾਂ ਮੋਸਟ ਪ੍ਰੋਬਬਲੀ ਉਹ ਕਹਿ ਰਹੇ ਨੇ ਕਿ ਹਾਂ ਡਿਨਰ ਚ ਨਾ ਜਿਵੇਂ ਕਈ ਵਾਰ ਪੌਕ੍ਰੇਜ ਵਗੈਰਾ ਵੀ ਦਿਖਦੇ ਨੇ ਤਾਂ ਉਹ ਫਿਰਾਲ ਹਿਸਟਰੀ ਉਹਦੇ ਹੀ ਦੇ ਰਹੀ ਹੈ ਕਿ ਫੂਡ ਪੋਇਜ਼ਨਿੰਗ ਹੋ ਸਕਦਾ ਹੈ ਮਤਲਬ ਜਿਵੇਂ ਖਾਣੇ ਵਿੱਚ ਕੋਈ ਗੜਬੜੀ ਕੋਈ ਹਾਂਜੀ ਕਿ ਜਾਂ ਤੇ ਸਿਹਤ ਦਾ ਹਾਈ ਜੀ ਨਹੀਂ ਵੇਖੀ ਗਈ ਕਿ ਹੱਥ ਨਹੀਂ ਧੋਤੇ ਗਏ ਚੰਗੀ ਤਰ੍ਹਾਂ ਜਾਂ ਕਹਿ ਲੋ ਕਿ ਖਾਨ ਪੀਣ ਚ ਕੋਈ ਮਿਲਾਵਟ ਸੀ ਉਹਦੇ ਕਰਕੇ ਕੋਈ ਤੇ ਬਾਕੀ ਹੁਣ ਆਪਾਂ ਟੈਸਟ ਇਹਨਾਂ ਦੇ ਕਰਾਵਾਂਗੇ ਉਦੋਂ ਪਤਾ ਲੱਗੇਗਾ ਕਿ ਕੀ ਦਿੱਕਤ ਹੈ ਆਪਾਂ ਦੇਖੇ ਤਾਂ ਬੱਚੇ ਕਾਫੀ ਤੜਫੂਗੇ ਰਹੇ ਸੀ ਉਹ ਕੀ ਮਤਲਬ ਫੋਨ ਕੋਈ ਨਹੀਂ ਕਰਕੇ ਜਾਂ ਬੋਲ ਵੀ ਨਹੀਂ ਉਹਨਾਂ ਨੂੰ ਵੀ ਆਪਾਂ ਕਹਿ ਨਹੀਂ ਸਕਦੇ ਕਈ ਵਾਰ ਜਿਵੇਂ ਉਮਰ ਵੀ ਛੋਟੀ ਹੈ ਥੋੜੇ ਬੱਚਿਆਂ ਦੀ ਤਾਂ ਘਬਰਾ ਵੀ ਸਕਦੇ ਨੇ ਕਿਉਂਕਿ ਫੈਮਿਲੀ ਮੈਂਬਰਸ ਨਾਲ ਨਹੀਂ ਹੈਗੇ ਤਾਂ ਬੱਚਿਆਂ ਘਬਰਾਈਆਂ ਹੋਈਆਂ ਨੇ ਉਹਦੇ ਕਰਕੇ ਵੀ ਤਰਪ ਰਹੀਆਂ ਮੈਂ ਬਾਕੀ ਹੁਣ ਜੇਕਰ ਟੈਸਟ ਤੋਂ ਪਤਾ ਲੱਗੇਗਾ ਕਿ ਕੋਈ ਕੋਈ ਛੋੜ ਦਿੱਕਤ ਆਈ ਹੈ ਕਿ ਨਹੀਂ ਆਈ ਹੈ ਫਿਲਹਾਲ ਤਾਂ ਉਹਨਾਂ ਦੀ ਹਿਸਟਰੀ ਤੋਂ ਇਹੀ ਕਹਿ ਰਹੇ ਨੇ ਕਿ ਖਾਣਾ ਖਾਣ ਤੋਂ ਬਾਅਦ ਹੀ ਇਹ ਦਿੱਕਤ ਆਣੀ ਸ਼ੁਰੂ ਹੋਈ ਹੈ ਹਾਂਜੀ ਤਾਂ ਆਪਾਂ ਫੂਡ ਪ੍ਰੋਸੈਸਿੰਗ ਵਾਲ ਸੋਚ ਸਕਦੇ ਹਾਂ ਨਾਲ ਕਿਉਂਕਿ ਜਿਵੇਂ ਪੇਟਦਰ ਤੇ ਵੌਮਿੰਗ ਹੈ ਸਟੇਬਲ ਆ ਬੱਚੇ ਜਾਂ ਹੱਲੇ ਵੀ ਚਾਰੇ ਨੇ ਨਹੀਂ ਨਹੀਂ ਹੁਣ ਕਾਫੀ ਹੱਦ ਤੱਕ ਸਾਰੇ ਬੱਚੇ ਸਟੇਬਲ ਨੇ ਤੇ ਉਹ ਪਿੱਛੇ ਦੇਖ ਹੀ ਲਿਆ ਵਾ ਕਾਫੀ ਹੱਦ ਤੱਕ ਹੁਣ ਸਟੇਬਲ ਹੀ ਨੇ ਰਜੀਮਾ ਯਾਰ ਮੈਂ ਰਜੀਮਾ ਹਾਂ ਪ੍ਰਿੰਸੀਪਲ ਮੈਲਟਰੀ ਸਕੂਲ ਅੱਜ ਮੈਨੂੰ ਜਦੋਂ ਵਾਰਡਨ मैम ਦਾ ਫੋਨ ਆਇਆ ਤੇ ਉਹਨਾਂ ਨੇ ਦੱਸਿਆ ਕਿ ਕੁਝ ਬੱਚਿਆਂ ਦੀ ਤਬੀਬ ਫਿਆਬਤ ਹੈ ਇਹਨੂੰ ਹਸਪੀਟਲ ਲੈ ਕੇ ਜਾ ਰਹੇ ਆ ਤੇ ਬਸ ਥੋੜੀ देर ਬਾਅਦ ਜਿਹੜਾ ਮੈਂ ਹਸਪੀਟਲ ਫਿਰ ਆ ਗਿਆ ਤੇ ਉਹਨਾਂ ਦੇ ਅਨੁਸਾਰ ਅੱਜ ਬੱਚਿਆਂ ਨੂੰ ਜਿਹੜੀ ਆ ਆਇਰਨ ਦੀ ਗੋਲੀ ਦਿੱਤੀ ਸੀ ਉਸ ਤੋਂ ਬਾਅਦ ਜਿਹੜਾ 4-5 ਬੱਚਿਆਂ ਦੀ ਜਿਹੜੀ ਖਰਾਬ ਹੋਈ ਆ ਆਇਰਨ ਦੀ ਗੋਲੀ ਕਿੰਨੇ ਬੱਚਿਆਂ ਦਿੱਤੀ ਗਈ ਆ ਆਇਰਨ ਦੀ ਮੈਂ ਐਕਚੁਅਲੀ ਛੁੱਟੀ ਤੇ ਸੀ ਇਸ ਕਰਕੇ ਮੈਨੂੰ ਇਹਦੇ ਬਾਰੇ ਸਾਰਾ ਵੀ ਕੁਝ ਵੀ ਐਗਜ਼ੈਕਟ ਪਤਾ ਨਹੀਂ ਕਿ ਕਿੰਨੀ ਕਿੰਨੇ ਬੱਚਿਆਂ ਦਿੱਤੀ ਗਈ ਗੋਲੀ ਕਿੰਨੇ ਬੱਚਿਆਂ ਨੇ ਤਬੀਬ ਖਰਾਬ ਹੋਈ ਸੀਬਿਤ ਜਿਹੜੀ ਆ 6 ਤੋਂ 7 ਵਜੇ 5 ਤੋਂ 6 ਬੱਚਿਆਂ ਦੀ ਖਰਾਬ ਹੋਈ ਸੀ ਹੁਣ ਅਸਲ ਇਹ ਹਲਾਕ ਕੀ ਨੇ ਹੁਣ ਕਿਰਤੀ ਕੀ ਬੇਨਤੀ ਕਿ ਮੈਂ ਸਾਰੇ ਬੱਚੇ ਜਿਹੜੇ ਆ ਇਹਨਾਂ ਨੂੰ ਐਸੇ ਜਿਹੜਾ ਗੈਸਟ੍ਰਿਕ ਅਟੈਕ ਹੀ ਤਜਰਬਾ ਨੂੰ ਹੋਇਆ ਕਬਰਾਟ ਹੋਈਆ ਤੇ ਗੈਸ ਹੋਈਆ ਉਹ ਉਹਨਾਂ ਦਾ ਜਿਹੜਾ ਟ੍ਰੀਟਮੈਂਟ ਹੁਣ ਚੱਲ ਰਹੀ ਆ ਤੇ ਮੇਰੇ ਖਿਆਲ ਚ ਹੋਰ ਥੋੜੀ ਦਿਨ ਤੱਕ ਜਿਹੜੇ ਉਹ ਬੱਚਾ ਨੂੰ ਛੁੱਟੀ ਮਿਲ ਜਾਏਗੀ ਜੋ ਡਾਕਟਰ ਸਾਹਿਬ ਕਹਣਗੇ ਡਾਕਟਰ ਇਹ ਹੀ ਕਹਿ ਰਹੇ ਆ ਵੀ ਇਹ ਜਿਹੜਾ ਇਹਨਾਂ ਨੂੰ ਗੈਸਟ੍ਰਿਕ ਅਟੈਕ ਹੋਇਆ ਤੇ ਜਿਹੜਾ ਆ ਇਹਨਾਂ ਨੂੰ ਗੈਸ ਦਾ ਇੰਜੈਕਸ਼ਨ ਤੇ ਜਿਹੜਾ ਥੋੜਾ ਪੀਣ ਦਾ ਇੰਜੈਕਸ਼ਨ ਉਹਨਾਂ ਨੂੰ ਦੇ ਦਿੱਤਾ ਨਹੀਂ ਰੋਟੀ ਸਾਡੇ ਜਿਹੜੀ ਆ ਉਹ ਸਾਡੇ ਜਿਹੜਾ ਆ ਲਗਾਤਾਰ ਸਟਾਫ ਦੀ ਡਿਊਟੀ ਹੁੰਦੀ ਆ ਰੋਜ਼ ਜਿਹੜਾ ਰੁਟੀਨ ਚੈਕਿੰਗ ਹੁੰਦੀ ਆ ਔਰ ਤਕਰੀਬਨ ਤਕਰੀਬਨ ਜਿਹੜੀ ਰੋ ਟੀਐਸਏਡੀ ਇਹ ਠੀਕ ਹੈਗੀ ਆ ਪਰ ਬੱਚਿਆਂ ਦਾ ਕਹਿਣਾ ਵੀ